ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਅੱਜ ਦੇ ਮਹੀਨੇ ਦੀ ਸ਼ੁਰੂਆਤ ਹੋਈ ਹੈ, ਇਹ ਮਹੀਨਾ ਸਿੱਖ ਪੰਥ ਵਾਸਤੇ ਬਹੁਤ ਅਹਿਮ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਸ਼ਹਾਦਤਾਂ ਔਰ ਬਹੁਤ ਸਾਰੇ ਦੁੱਖ ਖਾਲਸੇ ਨੂੰ ਝੱਲਣੇ ਪਏ। ਉਹਦੇ ਬਾਬਤ ਗੁਰੂ ਪਾਤਸ਼ਾਹ ਜੀ ਦਾ ਸੰਦੇਸ਼ ਕਿਸੇ ਕਵੀ ਨੇ ਲਿਖਿਆ, ਉਹ ਆਪ ਜੀ ਦੇ ਰੂਬਰੂ ਹੈ। ਕਿਵੇਂ ਲੜਿਆ ਅਜੀਤ, ਕਿਵੇਂ ਲੜਿਆ ਜੁਝਾਰ, ਕਿਵੇਂ ਲੜਿਆ ਅਜੀਤ, ਕਿਵੇਂ ਲੜਿਆ ਜੁਝਾਰ, ਕਿਵੇਂ ਸੀਨੇ ਫੱਟ ਖਾਦੇ, ਕਿਵੇਂ ਜਿੰਦ ਗਏ ਵਾਰ, ਕਿਵੇਂ ਹੀਰੇ ਸੀ ਲੁਟਾਏ ਦਸ਼ਮੇਸ਼ ਪਿਤਾ ਨੇ, ਕਿਵੇਂ ਲਾਲ ਸੀ ਵਾਰੇ ਦਸ਼ਮੇਸ਼ ਪਿਤਾ ਨੇ। ਭਾਣੇ ਗੁਰੂ ਦੇ ਨੂੰ ਤੂੰ ਵੀ ਕਦੀ ਸਹਿ ਜਾ, ਕਦੇ ਪੜ ਸੋਚਿਆ ਕਰੀ। ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ ਸੋਚਿਆ ਕਰੀ। ਦਾਦੀ ਵਾਸਤੇ ਸੀ ਪਾਉਂਦੀ ਗੰਗੂ ਬਮਣ ਦੇ ਤਾਈਂ, ਐਵੇਂ ਲਾਲਚ ਚ ਆ ਕੇ ਨਾ ਤੂੰ ਜ਼ੁਲਮ ਕਮਾਈ। ਦਾਦੀ ਵਾਸਤੇ ਸੀ ਪਾਉਂਦੀ ਗੰਗੂ ਬਮਣ ਦੇ ਤਾਈਂ, ਐਵੇਂ ਲਾਲਚ ਚ ਆ ਕੇ ਨਾ ਤੂੰ ਜ਼ੁਲਮ ਕਮਾਈ। ਗੰਗੂ ਖੇਡ ਗਿਆ ਚਾ ਨੀ ਚਿਣੇ ਦੋਵੇਂ ਲਾਲ, ਗੰਗੂ ਖੇਡ ਗਿਆ ਚਾ ਨੀ ਚਿਣੇ ਦੋਵੇਂ ਲਾਲ। ਸੁਰਤੀ ਆਪਣੀ ਸਰਹੰਦ ਵੱਲ ਲੈ ਜਾ, ਕਦੇ ਪੜ ਸੋਚਿਆ ਕਰੀ। ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ ਸੋਚਿਆ ਕਰੀ। ਪਹਿਲਾ ਪਿਤਾ ਸੀ ਗਵਾਇਆ, ਫਿਰ ਵਾਰੇ ਪੁੱਤ ਚਾਰ। ਪੱਲੇ ਵਾਜ ਤੇ ਨਾ ਘੋੜਾ, ਨਾ ਕੋਈ ਘੋੜ ਸਵਾਰ। ਪਹਿਲਾ ਪਿਤਾ ਸੀ ਗਵਾਇਆ, ਫਿਰ ਵਾਰੇ ਪੁੱਤ ਚਾਰ। ਪੱਲੇ ਵਾਜ ਤੇ ਨਾ ਘੋੜਾ, ਨਾ ਕੋਈ ਘੋੜ ਸਵਾਰ। ਲਹੂ ਪਾਣੀ ਥਾਂ ਵਹਾ ਕੇ ਗੁਰਾਂ ਕਰਜ਼ ਚੁਕਾਇਆ। ਲਹੂ ਪਾਣੀ ਥਾਂ ਵਹਾ ਕੇ ਗੁਰਾਂ ਕਰਜ਼ ਚੁਕਾਇਆ। ਸਿੱਖਾਂ ਤੂੰ ਵੀ ਤਾਂ ਕਦੀ ਸੋਚੀ ਪੈ ਜਾ, ਕਦੇ ਪੜ ਸੋਚਿਆ ਕਰੀ। ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ ਸੋਚਿਆ ਕਰੀ। ਕਿਵੇਂ ਲੜਿਆ ਅਜੀਤ, ਕਿਵੇਂ ਲੜਿਆ ਜੁਝਾਰ।
ਬੋਲੇ।